ਕਰਾਉਂਦੇ ਆ, ਜੇਲ੍ਹਾਂ 'ਚ ਜਾਂਦੇ ਆ। ਇਹ ਇਹਨਾਂ ਦੀ ਬਦੌਲਤ ਪਾਰਟੀਆਂ ਜਿਹੜੀਆਂ ਚੱਲਦੀਆਂ ਵਾ ਤੇ ਸਾਡੀਆਂ ਸਰਕਾਰ।
ਸੋ ਨਿਹਾਲ। Indian National Congress, Indian National Congress, Indian National Congress. Rana Gurjeet Singh, Rana Gurjeet Singh, Kulbir Singh Zira, Kulbir Singh Zira, Santokh Singh Bhalaipur, Khadur Sahib ਹਲਕਾ, ਖਡੂਰ ਸਾਹਿਬ ਹਲਕਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਰਦਾਰ, ਪਲੀਜ਼ ਤੁਸੀਂ ਇਦਾਂ ਨਾ ਕਰੋ, ਸਾਡੇ ਤੁਸੀਂ ਸੱਜਣ ਜੇ, ਪਰ ਜੇ
ਮੈਂ ਤੇ ਧੰਨਵਾਦ ਹੀ ਕਰਨਾ ਵਾ ਕਿ ਇੱਕ ਹੀ ਗੱਲ ਮੈਂ ਜੋ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਪਿੱਛੇ ਨਹੀਂ ਹਟਦੀਆਂ।
ਸਮਾਂ ਦੇ ਸਕੀਏ, ਜਗ੍ਹਾ ਮਿਲਦੀ ਹੈ ਉੱਥੇ ਸਾਰੇ ਸੱਜਣ ਬੈਠਣ ਦੀ ਕਿਰਪਾਲਤਾ ਕਰੋ, ਕਿਉਂਕਿ ਜਿਨ੍ਹਾਂ ਦਾ ਲੰਮੇ ਸਮੇਂ ਤੋਂ ਸਾਨੂੰ ਇੰਤਜ਼ਾਰ ਸੀ ਸੀਗੇ।
ਜਿਹੜੇ ਪਿੰਡ ਮੈਂ ਜਾਂਦਾ ਰਿਹਾ ਵਾਂ, ਘੇਰੇ ਘੇਰੇ ਪਿੰਡ ਦੇ ਮੋਟਰਸਾਈਕਲ।
ਪੰਥ ਦੇ ਨਾਲ ਕੇ ਬੈਠੇ ਆ ਗੱਜ ਦੇ ਸਿੰਘ ਜੀ, ਜਿਨ੍ਹਾਂ ਦੀ ਪਹਿਚਾਣ ਕਰਾਉਣਾ ਸੂਰਜ ਨੂੰ ਦੀਵਾ ਦਿਖਾਉਣ ਦੇ ਬਰਾਬਰ ਹੈ ਅੱਜ ਦੀ ਤਰੀਕ। ਰਾਣਾ ਗੁਰਜੀਤ ਸਿੰਘ ਵਿੱਚ ਇੱਕ ਇਹੋ ਜਿਹਾ ਨਾਂ ਹੈ, ਇੱਕ ਇਹੋ ਜਿਹਾ ਚਿਹਰਾ ਹੈ ਕਿ ਜਿਹਨੂੰ ਆ ਜਿੰਨੇ ਜਾਣੇ ਇੱਥੇ ਬੈਠੇ ਆ, ਹੱਥ ਖੜੇ ਕਰਕੇ ਮੇਰੀ ਗੱਲ ਦੀ ਤਸਦੀਕ ਕਰਿਓ ਕਿ ਹਰ ਬੰਦੇ, ਹਰ ਬੱਚੇ, ਹਰ ਬੁੜੀ ਦੇ ਮੂੰਹ ਦੇ ਉੱਤੇ ਇੱਕ ਹੀ ਗੱਲ ਸੀ ਕਿ ਲੋਕ ਸਭਾ ਦੀ ਸੀਟ ਕਿਹਨੂੰ ਦੇਣੀ ਆ, ਪਰ ਇਹ ਨਹੀਂ ਮੰਨੇ। ਉਹ ਤੂੰ ਛੱਡ, ਤੇਰੀ ਤਾਂ ਮੈਂ ਨਹੀਂ ਮੰਨਣੀ, ਇਹਨਾਂ ਨੇ ਕਿੱਥੇ ਮੰਨਣੀ। ਅਸੀਂ ਚਾਹੁੰਦੇ ਸੀ, ਪਰ ਭਲਾਈਪੁਰ ਸਾਹਿਬ ਦੀ ਇੱਕ ਬੜੀ ਵੱਡੀ ਰੈਲੀ ਹੋਈ ਅੱਜ, ਮੈਂ ਉੱਥੇ ਸੀ ਤੇ ਰਾਣਾ ਜੀ ਨੇ ਇੱਕ ਗੱਲ ਦੱਸੀ ਹੈ। ਰਾਣਾ ਜੀ ਨੇ ਇੱਕ ਗੱਲ ਕਹੀ ਕਿ ਆਹ ਜਿਹੜੀ ਮੇਰੀ ਮੁੱਛ ਹੈ ਨਾ, ਇਹਦੇ ਵਿੱਚ ਦੀ ਜਿਹੜੇ ਮੇਰੇ ਮੂੰਹ ਚੋਂ ਬੋਲ ਨਿਕਲੇ ਆ, ਉਹ ਬੋਲਾਂ ਨੂੰ ਮੈਂ ਜੇ ਪੁਗਾਉਣਾ ਤਾਂ ਮੇਰੀ ਅੱਜ ਵੈਲਿਊ ਹੈ। ਔਰ ਉਹ ਬੋਲ ਕੀ ਸੀਗੇ ਕਿ ਕੁਲਬੀਰ ਸਿੰਘ ਜੀਰਾ, ਤੈਨੂੰ ਅਸੀਂ ਐਮਪੀ ਖੜਾ ਵੀ ਕਰਨਾ ਤੇ ਤੈਨੂੰ ਅਸੀਂ ਐਮਪੀ ਜਿਤਾ ਕੇ ਵੀ ਘੱਲਣਾ। ਉਹਨਾਂ ਨਾਲ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਹਲਕਾ ਬਾਬੇ ਬਕਾਲੇ ਤੋਂ, ਪਰ ਪੰਥ ਕੀ ਹੈ? ਜ਼ੀਰਾ ਸਾਹਿਬ ਦੇ ਦਾਦਾ ਜੀ ਸਤਾਈ ਸਾਲ ਐਸਜੀਪੀਸੀ ਦੀ ਸੇਵਾ ਕਰਦੇ ਰਹੇ। ਔਰ ਉਹ ਕਿਹੜਾ ਸਮਾਂ ਸੀਗਾ? ਉਹ ਹੁਣ ਦਾ ਸਮਾਂ ਨਹੀਂ ਸੀ ਜਿੱਥੇ ਗੋਲਕਾਂ ਗੁਰਦੁਆਰੇ ਦੀਆਂ ਚੋਰੀ ਹੋ ਕੇ ਤੇ ਸਿਆਸਤ ਦੀ ਮੰਡੀ ਦੇ ਵਿੱਚ ਉਹਦਾ ਖਰਚਾ ਹੁੰਦਾ। ਉਹ ਉਹ ਸਮੇਂ ਸੀ ਕਿ ਜਿੱਥੇ ਸਿੱਖਾਂ ਦੀ ਗੱਲ ਹੁੰਦੀ ਸੀ, ਸਿੱਖ ਕੌਮ ਦੀ ਗੱਲ ਹੁੰਦੀ ਸੀ, ਜਿੱਥੇ ਆਪਾਂ ਪੰਥ ਨੂੰ ਕਿੱਦਾਂ ਤਗੜਾ ਕਰਨਾ ਉਹਦੀਆਂ ਵਿਚਾਰਾਂ ਹੁੰਦੀਆਂ ਸੀ। ਉਸ ਵੇਲੇ ਸਤਾਈ ਸਾਲ ਉਹਨਾਂ ਨੇ ਸਿੱਖ ਕੌਮ ਲਈ ਉੱਥੇ ਸੇਵਾ ਚਲਾਏ ਨੇ। ਜ਼ੀਰਾ ਸਾਹਿਬ, ਸਰਦਾਰ ਇੰਦਰਜੀਤ ਸਿੰਘ ਜ਼ੀਰਾ ਜੀ, ਜਦੋਂ ਮੈਂ ਵੀ ਅਸਤੀਫਾ ਦਿੱਤਾ, ਉਹਨਾਂ ਨੇ ਮੇਰੇ ਦੇ ਨਾਲ ਮੇਰੇ ਨਾਲ ਸਰਬੱਤ ਖਾਲਸਾ 'ਚ ਜਾ ਕੇ ਸਟੇਜ ਦੇ ਉੱਤੇ ਸਿੱਖ ਕੌਮ ਨੂੰ ਹੋਕਾ ਦਿੱਤਾ ਕਿ ਵੀਰੋ, ਜੇ ਬਚਾਉਣੀ ਆ ਸਿੱਖ ਕੌਮ ਤੇ ਭਾਈ ਬਾਦਲਾਂ ਤੋਂ ਆਪਣੇ ਆਪ ਨੂੰ ਛੁਟਕਾਰਾ ਪਵਾ ਲਓ। ਮੈਂ ਇੱਥੇ ਬੈਠਾ ਜੀਰਾ ਸਾਹਿਬ ਨੂੰ ਪੁੱਛ ਰਿਹਾ ਸੀ ਕਿ ਜੀਰਾ ਸਾਹਿਬ, ਕਿਹੜੇ ਸਾਲ ਸਰਦਾਰ ਇੰਦਰਜੀਤ ਸਿੰਘ ਜੀਰਾ ਜੀ ਉਹਨਾਂ ਨੇ ਅਸਤੀਫਾ ਦਿੱਤਾ ਤੇ ਕਾਰਨ ਕੀ ਸੀ? ਮੈਂ ਕਿਉਂ ਕਾਰਨ ਦੱਸਣਾ ਚਾਹੁੰਦਾ? ਕਿਉਂਕਿ ਉਸ ਮਹਾਨ ਸ਼ਖਸੀਅਤ ਦਾ ਰਗਾਂ ਦਾ ਖੂਨ ਜਿਹੜਾ ਉਹ ਮੇਰੇ ਭਰਾ ਦੇ ਵਿੱਚ ਅੱਜ ਵਗ ਰਿਹਾ। ਮੈਂ ਤਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੀਰਾ ਸਾਹਿਬ ਦੱਸਦੇ ਕਿ ਸਾਡੇ ਬਾਪੂ ਜੀ ਕੈਨੇਡਾ ਚਲੇ ਗਏ। ਕੈਨੇਡਾ ਜਾ ਕੇ ਉੱਥੇ ਕਿਤੇ ਪੱਤਰਕਾਰਾਂ ਨੇ ਪੁੱਛਿਆ ਕਿ ਭਾਈ ਸੱਜਣਾ, ਤੂੰ ਦੱਸ ਕਿ ਪੰਜਾਬ 'ਚ ਕਰਪਸ਼ਨ ਕਦੋਂ ਖਤਮ ਹੋ ਜੂਗੀ? ਉਹ ਕਹਿੰਦੇ, ਕਰਪਸ਼ਨ ਉਦੋਂ ਖਤਮ ਹੋਊਗੀ ਜਦੋਂ ਤੁਸੀਂ ਪੰਜਾਬ ਨੂੰ ਬਾਦਲਾਂ ਤੋਂ ਬਚਾ ਲਓਗੇ, ਪੰਜਾਬ ਨੂੰ ਬਾਦਲਾਂ ਤੋਂ ਬਚਾ ਲਓਗੇ। ਔਰ ਖੁਦ ਉਹ ਅਕਾਲੀ ਦਲ 'ਚ ਸੀ, ਇਹ ਜਿਗਰਾ ਰੱਖਿਆ ਕਿ ਸਾਰਿਆਂ ਨਾਲੋਂ ਵੱਡੀ ਗੱਲ ਆਪਣੇ ਜਿਹੜਾ ਉਹਨਾਂ ਦਾ ਪ੍ਰਧਾਨ ਸੀ ਉਹਦੇ ਖਿਲਾਫ ਬੋਲੀ ਆ। ਮੈਂ ਕਿਉਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਪੰਥ ਦੇ
ਹਲਕਾ ਦੇ ਵਿੱਚ ਸਿੱਕੀ ਫਾਰਮ ਦੇ ਉੱਪਰ ਅੱਜ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ, ਪੰਜਾਬ ਦੀ ਆਨ ਅਤੇ ਸ਼ਾਨ, ਮੇਰੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ। ਬਾਪੂ ਜੀ ਤਾਂ ਕਿਹਾ ਕਿਉਂਕਿ ਇਹ ਕਹਿਣਗੇ ਚਾਚਾ ਕਹਿ।
ਬਾਪੂ ਜੀ ਰਾਣਾ ਗੁਰਜੀਤ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਇਸ ਇਲਾਕੇ ਦੀ ਆਨ ਤੇ ਸ਼ਾਨ ਔਰ ਸਿੱਖਾਂ ਦਾ ਮਾਨ, ਪੰਥਕ ਸਿੱਖ। ਜਦੋਂ ਸਰਬੱਤ ਖਾਲਸਾ ਹੋਵੇ ਤਾਂ ਉਹਨਾਂ ਲੋਕਾਂ ਨੂੰ ਸਰਬੱਤ ਖਾਲਸੇ ਤੇ ਸੱਦਿਆ ਜਾਂਦਾ ਹੈ ਜਿਹੜੇ ਪੰਥ ਨਾਲ ਜੁੜੇ ਹੋਣ। ਸਾਡੇ ਬਹੁਤ ਹੀ ਸਤਿਕਾਰਯੋਗ ਰਮਨਜੀਤ ਸਿੰਘ ਸਿੱਕੀ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੰਤੋਖ ਸਿੰਘ ਭਲਾਈਪੁਰ ਸਾਹਿਬ ਔਰ ਅੱਜ ਇੱਥੇ ਇਕੱਤਰ ਹੋਏ ਇਸ ਇਲਾਕੇ ਦੇ ਸਾਰੇ ਪੰਚ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਨੰਬਰਦਾਰ ਸਾਹਿਬਾਨ ਔਰ ਵੱਖ-ਵੱਖ ਅਹੁਦਿਆਂ ਤੇ ਰਹਿ ਚੁੱਕੇ ਕੌਂਸਲਰ ਸਾਹਿਬਾਨ ਔਰ ਜਿੰਨੇ ਅੱਜ ਤੁਸੀਂ ਆਏ ਹੋ, ਸਾਡੇ ਬਹੁਤ ਹੀ ਸਤਿਕਾਰਯੋਗ ਹੋ। ਆਓ ਸਭ ਤੋਂ ਪਹਿਲਾਂ ਪਿਆਰ ਭਰੀ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਾ ਬਾਬਾ ਬੋਲਦਾ ਸੀ ਉਦੋਂ ਤਾਂ ਫਤਿਹ ਐ ਜਾਂਦੀ ਸੀ ਕਿ ਲਾਲਪੁਰੇ ਵਰਗਾ ਮੰਜੇ ਤੋਂ ਡਿੱਗ ਪੈਂਦਾ ਸੀ ਤੇ ਤੜਕਾ ਜੀਰੇ ਬਿਨਾਂ ਨਹੀਂ ਜੇ ਲੱਗਣਾ। ਫਤਿਹ ਦਾ ਜਵਾਬ ਫਤਿਹ 'ਚ ਦਿਆ ਕਰੋ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਵੈਸੇ ਬਾਬਾ ਜੀ ਨੇ ਕਹਿ ਤਾਂ ਦਿੱਤਾ ਕਿ ਜੀਰਾ ਜੀ ਬੋਲਣਗੇ ਔਰ ਮੈਂ ਸਭ ਤੋਂ ਪਹਿਲਾਂ ਬਈ ਆਪਦੇ ਮੀਡੀਆ ਵਾਲੇ ਭਰਾਵਾਂ ਤੋਂ, ਕਿਉਂਕਿ ਮੈਂ ਯਾਰ ਬਹੁਤ ਛੋਟਾ ਵਾਂ ਤੇ ਮੇਰੀ ਟੌਰ ਟੂਰ ਬਣਾ ਕੇ ਰੱਖਿਓ, ਕਿਤੇ ਲਾਲਜੀਤ ਭੁੱਲਰ ਵਾਲੀ ਨਾ ਕਰਿਓ। ਇੰਨੀ ਕੁ ਬੇਨਤੀ ਆ, ਮੈਂ ਮਾਫੀ ਵੀ ਮੰਗਦਾ। ਔਰ ਮੈਂ ਇੱਕ ਰਸਤੇ 'ਚ ਜਦੋਂ ਅਸੀਂ ਆ ਰਹੇ ਸੀ ਤਾਂ ਰਾਣਾ ਜੀ ਗੱਲ ਕਰਨ ਲੱਗੇ, ਕਹਿੰਦੇ ਗੱਲ ਇਹ ਆ ਕਿ ਅੱਜ ਦੇ ਤਿੰਨ ਪ੍ਰੋਗਰਾਮ ਨੇ ਔਰ ਮੈਂ ਧੰਨਵਾਦ ਕਰਦਾ ਆਪਦੇ ਉਸ ਵੱਡੇ ਵੀਰ ਦਾ, ਸੰਤੋਖ ਸਿੰਘ ਭਲਾਈਪੁਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡੀ ਰੈਲੀ ਜਿਹੜੀ ਆ ਬਾਬਾ ਬਕਾਲਾ ਚ ਕਰਾਈ। ਔਰ ਮੈਨੂੰ ਆਸ ਆ ਕਿ ਬਾਬਾ ਬਕਾਲਾ ਜੇ ਪਿਛਲੀ ਵਾਰ ਐਮਪੀ ਵੇਲੇ ਛੱਬੀ ਹਜ਼ਾਰ ਦੀ ਲੀਡ ਸੀ ਤੇ ਜਿੰਨੇ ਵਧੀਆ ਜਿੰਨੇ ਉੱਥੇ ਲੋਕ, ਜਿਹੜੀ ਬਾਬੇ ਬਕਾਲੇ ਦੀ ਜਿਹੜੀ ਕਰੀਮ ਜਿਹਨੂੰ ਕਹਿੰਦੇ ਆ ਕਾਂਗਰਸ ਪਾਰਟੀ ਦੀ, ਉਹ ਕਰੀਮ ਵੇਖ ਕੇ ਮੈਨੂੰ ਅੰਦਾਜ਼ਾ ਲੱਗਾ ਕਿ ਤੀਹ ਹਜ਼ਾਰ ਦੀ ਲੀਡ ਬਾਬੇ ਬਕਾਲੇ ਚ ਹੋਊਗੀ ਜੇ ਪਿਛਲੀ ਵਾਰ ਛੱਬੀ ਹਜ਼ਾਰ ਦੀ ਸੀ।
ਔਰ ਤੁਹਾਡੇ ਤੇ ਤੁਹਾਡੇ ਤੇ ਤਾਂ ਖਡੂਰ ਸਾਹਿਬ ਵਾਲਿਓ ਗੁਰੂ ਦੀ ਕਿਰਪਾ ਹੈ, ਗੁਰੂ ਦੀ ਕਿਰਪਾ ਹੈ। ਆ ਜਿਹੜਾ ਵਾਕਿਆ ਹੀ, ਕਿਉਂਕਿ ਮਾਤਾ ਜੀ ਨੇ ਨਾਂ ਤਾਂ ਰੱਖਿਆ ਸੀ ਰਮਨਜੀਤ, ਪਰ ਜਦੋਂ ਖਡੂਰ ਸਾਹਿਬ ਆਏ ਤੇ ਖਡੂਰ ਸਾਹਿਬ ਵਾਲਿਆਂ ਨੇ ਬਾਬਾ ਰਮਨਜੀਤ ਸਿੱਕੀ ਬਣਾਤਾ ਔਰ ਇਹ ਗੁਰੂ ਦੀ ਕਿਰਪਾ ਹੋਈ। ਔਰ ਬਾਬਾ ਜੀ ਰਸਤੇ 'ਚ ਕਹਿ ਰਹੇ ਸੀ ਰਾਣਾ ਜੀ ਨੂੰ, ਕਹਿੰਦੇ ਇੰਜ ਕਰੋ, ਅੱਜ ਦਾ ਦਿਨ ਤਾਂ ਹੋ ਗਿਆ, ਦੋ ਦਿਨ ਜੀਰਾ ਸਾਹਿਬ ਦੇ ਹੋਰ ਚਾਹੀਦੇ ਨੇ, ਦੋ ਦਿਨ। ਮੈਂ ਕਿਹਾ ਬਾਬਾ ਜੀ ਆਪਾਂ ਅੱਜ ਹੀ ਸਾਰਿਆਂ ਨੂੰ ਸੱਦ ਲੈਂਦੇ। ਕਹਿੰਦੇ ਨਹੀਂ, ਅੱਜ ਤਾਂ ਮੈਂ ਮੇਨ ਮੇਨ ਸੱਦਿਆ ਜਿਹੜੇ ਮੇਰੀਆਂ ਬਾਹਾਂ ਨੇ, ਜਿਨ੍ਹਾਂ ਦੇ ਕੋਲ ਦੋ ਦੋ ਚਾਰ ਚਾਰ ਸੌ ਪੰਜ ਪੰਜ ਸੌ ਵੋਟ ਆ। ਮੈਨੂੰ ਇਹ ਸੀਗਾ ਕਿ ਬਾਬਾ ਜੀ ਨੇ ਕੋਈ ਸੌ ਡੇਢ ਸੌ ਬੰਦਾ ਸੱਦਿਆ ਹੋਊ। ਜਿਹੜਾ ਕਹਿੰਦੇ ਆ ਦੋ ਦਿਨ ਹੋਰ ਚਾਹੀਦੇ ਆ, ਖਡੂਰ ਸਾਹਿਬ ਹਲਕੇ ਵਾਲਿਓ, ਅੱਜ ਤੁਹਾਡਾ ਪਿਆਰ ਵੇਖ ਕੇ ਅੱਜ ਮੈਨੂੰ ਐ ਲੱਗਦਾ ਕਿ ਜਿਹੜੇ ਇਹ ਗੱਲ ਕਹਿੰਦੇ ਸੀ ਇਹ ਪੰਥਕ ਸੀਟ ਆ, ਪੰਥਕ ਹੈਗੀ ਆ, ਪਰ ਪੰਥਕ ਸੀਟ ਜਿਹੜੀ ਉਹ ਖਡੂਰ ਸਾਹਿਬ ਵਾਲਿਆਂ ਨੇ ਬਣਾਈ ਆ ਔਰ ਖਡੂਰ ਸਾਹਿਬ ਵਾਲਿਆਂ ਕਰਕੇ ਇਹ ਪੰਥਕ ਸੀਟ ਆ। ਅੱਜ ਨੱਬੇ ਪਰਸੈਂਟ ਜਿਹੜੇ ਗੁਰੂ ਦੇ ਸਿੱਖ ਜਿਹੜੇ ਇੱਥੇ ਬੈਠੇ ਆ ਔਰ ਜਿਨ੍ਹਾਂ ਨੇ ਸਿੱਕੀ ਜੀ ਨਾਲ ਵਚਨ ਕੀਤਾ ਕਿ ਸਿੱਕੀ ਜੀ ਜੇ ਤੁਸੀਂ ਇਹ ਗੱਲ ਕਹਿਤੀ, ਜੇ ਰਾਣਾ ਗੁਰਜੀਤ ਸਿੰਘ ਨੇ ਕਿਹਾ ਨਾ ਕਿ ਮੇਰੀ ਕੱਲੀ ਮੁੱਛ ਨਾ ਵੇਖਿਓ ਕਿ ਮੁੱਛ ਗੋਲ ਆ, ਕਿ ਮੁੱਛ ਗੋਲ ਤਾਂ ਹਰੇਕ ਬੰਦੇ ਦੀ ਹੁੰਦੀ ਏ, ਪਰ ਮੁੱਛ ਦੇ ਨਾਲ ਨਾਲ ਜ਼ਬਾਨ ਦਾ ਪੱਕਾ ਹੋਣਾ ਵੀ ਜ਼ਰੂਰੀ ਏ।
ਬੋਲੇ ਸੋ ਨਿਹਾਲ।
ਮੈਂ ਇੱਕ ਗੱਲ ਸੁਣਾਉਣਾ।